ਬਾਬਾ ਜੀ ਨੇ ਆਪਣੀ ਜ਼ਿੰਦਗੀ ਵਿੱਚ ਸਾਧੂ ਦੀ ਮਹਿਮਾ ਦਾ ਸ਼ਬਦ ਨਹੀਂ ਸੁਣਿਆ। ਹਾਲਾਂਕਿ ਕੀਰਤਨ ਹੈ, ਪਰ ਕੋਈ ਕੀਰਤਨੀਆਂ ਜਿਸ ਵੇਲੇ ਆ ਕੇ ਸਾਧ ਦੀ ਮਹਿਮਾ ਦਾ ਸ਼ਬਦ ਪੜ੍ਹਦਾ ਸੀ, ਭਾਈ ਹੋਰ ਕੋਈ ਗੱਲ ਕਰ, ਕੋਈ ਗੁਨਾਹ ਬਖਸ਼ਾਉਣ ਵਾਲੀ ਗੱਲ ਕਰ, ਇਹ ਤੇ ਮਨ ਅੱਗੇ ਹੀ ਖੁੱਟਰ ਹੈ, ਕੀ ਪਤਾ ਸਮਝੇ ਮੈਂ ਹੀ ਸਾਧ ਹਾਂ। ਇਹਨੂੰ ਹਰ ਵੇਲੇ ਉਡਾਈ ਵੰਜਾਈ ਰੱਖੇ, ਇਹਨੂੰ ਸਿਰ ਨਾ ਚੁੱਕਣ ਦੇਵੇ, ਇਹਦੇ ਉੱਤੇ ਪੈਂਦੀਆਂ ਰਹਿਣ। ਇੱਕ ਦਿਨ ਬਾਬਾ ਜੀ ਕਹਿਣ ਲੱਗੇ, ਤੁਹਾਨੂੰ ਜੇ ਕੋਈ ਪੁੱਛੇ ਕਿ ਤੁਸੀਂ ਜਿਨ੍ਹਾਂ ਮਹਾਤਮਾ ਕੋਲ ਜਾਂਦੇ ਸੀ ਉਹਨਾਂ ਵਿੱਚ ਕਿਆ ਖੂਬੀ ਸੀ, ਕੀ ਦੱਸੋਗੇ? ਸਾਨੂੰ ਤਾਂ ਕੁਝ ਨਾ ਫੁਰਿਆ, ਚੁੱਪ ਕਰ ਗਏ। ਬਾਬਾ ਜੀ ਕਹਿਣ ਲੱਗੇ ਬਈ ਤ੍ਰੈ ਗੱਲਾਂ ਬੇਸ਼ੱਕ ਕਹਿ ਦੇਣੀਆਂ, ਇਸ ਵਿੱਚ ਝੂਠ ਕੋਈ ਨਹੀਂ। ਸ਼ਾਇਦ ਕਿਸੇ ਨੂੰ ਰਸਤਾ ਮਿਲ ਜਾਏ, ਸ਼ਾਇਦ ਕਿਸੇ ਨੂੰ ਰਾਹ ਮਿਲ ਜਾਏ, ਸ਼ਾਇਦ ਕਿਸੇ ਨੂੰ ਸੋਝੀ ਪੈ ਜਾਏ ਸੁਣ ਕੇ। ਤ੍ਰੈ ਗੱਲਾਂ ਬੇਸ਼ੱਕ ਕਹਿ ਦੇਣੀਆਂ, ਕਿਹੜੀ ਕਿਹੜੀ? ਪਝੱਤਰ ਸਾਲ ਦੀ ਉਮਰ ਗੁਜ਼ਾਰੀ ਹੈ, ਕੱਲੀ ਇਸਤਰੀ ਨਾਲ ਗੱਲ ਕਰਕੇ ਨਹੀਂ ਦੇਖਿਆ। ਅਵਲ ਤਾਂ ਕਿਸੇ ਨਾਲ ਵੀ ਗੱਲ ਨਹੀਂ ਕੀਤੀ, ਪਰ ਜੇ ਕਦੇ ਕੀਤੀ ਵੀ ਹੈ ਕਿਸੇ ਵੇਲੇ ਤਾਂ ਜਾਂ ਉਸਦਾ ਪਤੀ ਜਾਂ ਪੁੱਤਰ ਜਾਂ ਪਿਤਾ ਉਹਦੇ ਨਾਲ ਹੋਵੇ ਤਾਂ ਕੱਲੀ ਦਾ ਮਤਲਬ ਹੀ ਕੋਈ। ਤੇ ਦੂਜਾ, ਪਝੱਤਰ ਸਾਲ ਦੀ ਉਮਰ ਗੁਜ਼ਾਰੀ ਹੈ, ਪੈਸੇ ਨੂੰ ਹੱਥ ਲਾ ਕੇ ਨਹੀਂ ਵੇਖਿਆ ਕਿਹੋ ਜਿਹਾ ਹੁੰਦਾ। ਤੇ ਤੀਜਾ, ਸੂਈ ਦੀ ਨੋਕ ਜਿੰਨੀ ਥਾਂ ਵੀ ਆਪਣੇ ਨਾਂ ਨਹੀਂ ਲਾਈ। ਕਿਉਂ? ਬਾਬਾ ਜੀ ਆਖਦੇ ਸਨ, ਇਹ ਸਰੀਰ ਹੀ ਅਜੇ ਨਾਂ ਨਹੀਂ ਲੱਗਾ, ਇਹ ਵੀ ਸਾਡਾ ਨਹੀਂ, ਇਹਨੂੰ ਵੀ ਛੱਡਣਾ, ਤੇ ਜੋ ਕੁਝ ਇਹਦੇ ਨਾਮ ਲਾਵਾਂਗੇ ਉਹ ਫਿਰ ਛੱਡਾਂਗੇ। ਇਸ ਵਾਸਤੇ ਪਹਿਲਾਂ ਹੀ ਇਹ ਪ੍ਰਬੰਧ ਕੀਤਾ ਹੈ ਬਈ ਸੂਈ ਦੀ ਨੋਕ ਜਿੰਨੀ ਥਾਂ ਵੀ ਆਪਣੇ ਨਾਂ ਨਾਲ ਨਾ ਲੱਗੇ।